ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਕਮਾਲ ਵਾਲਾ ਦੇ ਵਿੱਚ ਤੇ ਤਕਰੀਬਨ ਪੰਜਾਬ ਦੇ ਵਿੱਚ 4 ਕੁ ਮਹੀਨੇ ਪਹਿਲਾਂ ਨਵੀਆਂ ਪੰਚਾਇਤਾਂ ਬਣੀਆਂ ਤੇ ਜਦੋਂ ਨਵੀਂ ਪੰਚਾਇਤ ਬਣਦੀ ਆ ਜਾਂ ਕੋਈ ਨਵੀਂ ਸਰਕਾਰ ਬਣਦੀ ਆ ਤਾਂ ਹਰੇਕ ਬੰਦੇ ਨੂੰ ਉਮੀਦ ਹੁੰਦੀ ਆ ਕਿ ਸਾਡੇ ਪਿੰਡ ਜਾਂ ਸ਼ਹਿਰ ਦਾ ਵਿਕਾਸ ਹੋਵੇਗਾ। ਤਾਂ ਉਸੇ ਤਰ੍ਹਾਂ ਪਿੰਡ ਕਮਾਲ ਵਾਲਾ ਦੇ ਵਾਸੀਆਂ ਨੇ ਵੀ ਆਪਣੇ ਪਿੰਡ ਦੇ ਵਿੱਚ ਇੱਕ ਨੌਜਵਾਨ ਸਰਪੰਚ ਨੂੰ ਚੁਣਿਆ, ਸਰਪੰਚ ਜਰਨੈਲ ਸਿੰਘ ਜੀ ਨੂੰ। ਤਾਂ ਦੋਸਤੋ, ਪਿੰਡ ਦੇ ਸਰਪੰਚ ਨੇ ਤਕਰੀਬਨ ਹਾਲੇ 4 ਮਹੀਨੇ ਹੋਏ ਆ ਇਲੈਕਸ਼ਨਾਂ ਨੂੰ, ਤਾਂ ਪਿੰਡ ਦੇ ਜਿਹੜੇ ਵਿਕਾਸ ਕਾਰਜਾਂ ਦੀ ਸ਼ੁਰੂਆਤ ਆ ਉਹ ਬੜੇ ਵਧੀਆ ਤਰੀਕੇ ਦੇ ਨਾਲ ਇੱਕ ਨਵੀਂ ਪਹਿਲ ਕਰਦਿਆਂ ਕੀਤੀ। ਤੇ ਦੋਸਤੋ, ਸਭ ਤੋਂ ਪਹਿਲਾਂ ਕੀ ਆ ਕਿ ਜਿੱਥੋਂ ਆਪਾਂ ਕਿਸੇ ਵੀ ਚੀਜ਼ ਨੂੰ ਚਲਾਉਣਾ ਹੈ, ਉਹਦਾ ਸਾਡਾ ਜਿਹੜਾ ਮੇਨ ਅੱਡਾ, ਮੇਨ ਸਟੇਸ਼ਨ ਆ, ਉਹ ਹੋਣਾ ਜ਼ਰੂਰੀ ਆ। ਤਾਂ ਪਿੰਡ ਦੇ ਸਰਪੰਚ ਨੇ ਸਭ ਤੋਂ ਪਹਿਲਾਂ ਜਿਹੜਾ ਪਿੰਡ ਦਾ ਪੰਚਾਇਤ ਘਰ ਉਹ ਤਿਆਰ ਕਰਵਾਇਆ। ਦੱਸਦੇ ਆ ਕਿ ਇੱਥੇ ਪਹਿਲਾਂ ਵੀ ਇੱਕ ਛੋਟਾ ਜਿਹਾ ਪੰਚਾਇਤ ਘਰ ਸੀ, ਪਰ ਉਹਨਾਂ ਦੇ ਵੱਲੋਂ ਇਹ ਨਵਾਂ ਪੰਚਾਇਤ ਘਰ ਬੜੇ ਵਧੀਆ ਤਰੀਕੇ ਦੇ ਨਾਲ ਤਿਆਰ ਕੀਤਾ ਗਿਆ। ਤੇ ਆਪਾਂ ਸਾਰੀ ਗੱਲਬਾਤ ਪਿੰਡ ਦੇ ਸਰਪੰਚ ਸਾਹਿਬ ਦੇ ਨਾਲ ਕਰਾਂਗੇ ਤੇ ਜਾਣਾਂਗੇ ਕਿ ਉਹਨਾਂ ਨੇ ਕਿਸ ਤਰੀਕੇ ਦੇ ਨਾਲ ਇਸ ਚੀਜ਼ ਦੀ ਸ਼ੁਰੂਆਤ ਕੀਤੀ ਆ ਤੇ ਅੱਗੇ ਦੋਸਤੋ ਉਹ ਹੋਰ ਕਿਹੜੇ-ਕਿਹੜੇ ਪਿੰਡ ਦੇ ਜਿਹੜੇ ਵਿਕਾਸ ਕਾਰਜ ਉਹ ਕਰਨ ਜਾ ਰਹੇ ਆ। ਸਾਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਆਪਾਂ ਉਹਨਾਂ ਦੇ ਨਾਲ ਕਰਾਂਗੇ ਤੇ ਜਿਹੜੀਆਂ ਚੀਜ਼ਾਂ ਉਹਨਾਂ ਦੇ ਵੱਲੋਂ ਇੱਥੇ ਤਿਆਰ ਕੀਤੀਆਂ ਗਈਆਂ ਨੇ, ਉਹ ਵੀ ਨਾਲ-ਨਾਲ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਤੇ ਪਿੰਡ ਦਾ ਨਾਮ ਦੱਸਿਓ।
ਮੇਰਾ ਨਾਮ ਜਰਨੈਲ ਸਿੰਘ ਹੈ ਜੀ। ਪਿੰਡ ਪਾਕਿਸਤਾਨ ਵਾਲਾ ਸਾਡਾ ਪਾਂਡੋਕਾ ਸੀ।
ਠੀਕ ਹੈ।
ਤੇ ਪਿੰਡ ਮੇਰਾ ਕਮਾਲ ਵਾਲਾ, ਜ਼ਿਲ੍ਹਾ ਫਾਜ਼ਿਲਕਾ ਜੀ।
ਠੀਕ ਹੈ ਜੀ। ਤੁਸੀਂ ਵੀਰ ਜੀ ਹੁਣ ਮੌਜੂਦਾ ਸਰਪੰਚ ਹੋ, ਜਿਹੜੀਆਂ ਨਵੀਆਂ ਪੰਚਾਇਤਾਂ ਬਣੀਆਂ?
ਹਾਂਜੀ ਹਾਂਜੀ, ਮੈਂ ਮੌਜੂਦਾ ਸਰਪੰਚ ਹਾਂ ਜੀ ਪਿੰਡ ਦਾ।
ਠੀਕ ਹੈ ਜੀ।
ਜਿਹੜੀ ਆਹ ਅਕਤੂਬਰ ਦੇ ਵਿੱਚ ਪੰਚਾਇਤ ਬਣੀ ਹੈ।
ਸਭ ਤੋਂ ਪਹਿਲਾਂ ਅਸੀਂ ਆਪਣੀ ਟੀਮ ਦੇ ਵੱਲੋਂ ਤੁਹਾਨੂੰ ਵਧਾਈ ਦਿੰਦੇ ਹਾਂ, ਤੁਹਾਡੀ ਪੰਚਾਇਤ ਨੂੰ।
ਧੰਨਵਾਦ ਜੀ।
ਵੀਰ ਜੀ, ਜਿਸ ਤਰ੍ਹਾਂ ਹੁਣ ਨਵੀਆਂ ਪੰਚਾਇਤਾਂ ਬਣੀਆਂ ਤਾਂ ਹਰ ਇੱਕ ਜਿਹੜਾ ਪਿੰਡ ਵਾਸੀ ਆ, ਉਹਨਾਂ ਦੀ ਉਮੀਦ ਹੁੰਦੀ ਹੈ ਕਿ ਸਾਡੇ ਪਿੰਡ ਦਾ ਹੁਣ ਵਿਕਾਸ ਹੋਵੇਗਾ। ਤਾਂ ਤੁਸੀਂ ਆਪਣੇ ਪਿੰਡ ਦਾ ਵਿਕਾਸ ਦੀ ਜਿਹੜੀ ਸ਼ੁਰੂਆਤ ਆ, ਉਹ ਕਿੱਥੋਂ ਕਰ ਰਹੇ ਹੋ?
ਅਸੀਂ ਵੀਰ ਜੀ ਜਦੋਂ ਇਲੈਕਸ਼ਨ ਹੋਣ ਤੋਂ ਬਾਅਦ ਸਰਪੰਚ ਬਣ ਗਏ।
ਜੀ।
ਸਰਪੰਚ ਬਣਨ ਤੋਂ ਬਾਅਦ ਜਦੋਂ ਸਹੁੰ ਚੁੱਕ ਸਮਾਗਮ ਹੋ ਗਿਆ, ਅਸੀਂ ਕਾਰਜਕਾਲ ਸਾਂਭਿਆ। ਸਭ ਨਾਲੋਂ ਜ਼ਰੂਰੀ ਤੇ ਸਭ ਨਾਲੋਂ ਜਿਹੜਾ ਪਹਿਲਾ ਕੰਮ ਸੀ, ਅਸੀਂ ਆਪਦਾ ਜਿੱਥੇ ਰੋਜ਼ ਆਣ ਕੇ ਬਹਿਣਾ ਹੁੰਦਾ ਹੈ, ਲੋਕਾਂ ਨੇ ਆਣ ਕੇ ਸਰਪੰਚ ਨੂੰ ਮਿਲਣਾ ਹੁੰਦਾ, ਲੋਕਾਂ ਦੇ ਕੰਮ ਹੁੰਦੇ ਨੇ, ਅਸੀਂ ਆਪਦਾ ਦਫ਼ਤਰ ਤੋਂ ਸ਼ੁਰੂਆਤ ਕੀਤੀ।
ਠੀਕ ਹੈ।
ਅਸੀਂ ਮੀਟਿੰਗ ਹਾਲ ਇੱਕ ਬੜਾ ਵਧੀਆ ਸੋਹਣਾ ਬਣਾਇਆ। ਉਹਦੇ ਵਿੱਚ ਪਿੰਡ ਦਾ ਨਕਸ਼ਾ ਲਾਇਆ ਸਾਰਾ, ਜਿਹੜੇ ਲੋਕ ਪਟਵਾਰੀ ਕੋਲ ਜਾ ਕੇ ਖੱਜਲ ਖੁਆਰ ਹੁੰਦੇ ਸੀਗੇ।
ਠੀਕ ਹੈ।
ਵੀ ਜੇ ਕਿਸੇ ਨੇ ਆਪਦੀ ਕੋਈ ਜ਼ਮੀਨ ਵੇਖਣੀ ਹੈ ਤੇ ਉਹਦੀ ਫੋਟੋ ਖਿੱਚ ਕੇ ਆਪਦੀ ਲਿਜਾ ਕੇ ਵੇਖ ਸਕਦਾ ਹੈ।
ਓਕੇ।
ਉਸ ਤੋਂ ਬਾਅਦ ਅਸੀਂ ਇੱਕ ਨਾਲ ਰੂਮ ਬਣਾਇਆ ਨਾਲ ਅਸੀਂ। ਉਹਦੇ ਵਿੱਚ ਅਸੀਂ ਸੋਫੇ ਵਗੈਰਾ ਸਾਰਾ ਕੁਝ ਲਾਇਆ ਕਿ ਜਿੱਥੇ ਆਣ ਕੇ ਪਿੰਡ ਦੇ ਵੀ ਬਹਿ ਸਕਣ, ਬਾਹਰੋਂ ਜੇ ਕੋਈ ਵੱਡੇ ਅਫਸਰ ਸਾਹਿਬਾਨ, ਕੋਈ ਸੱਜਣ ਬੇਲੀ ਵੀ ਆਉਣ, ਤੇ ਜੇ ਅਸੀਂ ਕੋਈ ਜਿਵੇਂ ਕਈ ਵਾਰ ਵੱਖੋ ਵੱਖਰੀਆਂ ਪੰਚਾਇਤਾਂ ਨੂੰ ਵੱਖੋ ਵੱਖਰੀ ਗੱਲ ਪੁੱਛਣੀ ਹੁੰਦੀ ਹੈ, ਆਪਾਂ ਕੋਈ ਫੈਸਲਾ ਹੀ ਕਰਾਉਣ ਲੱਗੇ ਹਾਂ, ਤੇ ਵੱਖ-ਵੱਖ ਆਪਾਂ ਉਹਨੂੰ ਅੰਦਰ ਇੱਕ ਪ੍ਰਾਈਵੇਟ ਰੂਮ ਦੇ ਵਿੱਚ ਬੁਲਾ ਕੇ ਉਹਨਾਂ ਦੋਵਾਂ ਪਾਰਟੀਆਂ ਦੇ ਵਿਊ ਲੈ ਕੇ ਆਪਾਂ ਉਸ ਫੈਸਲੇ ਤੇ ਪਹੁੰਚ ਸਕੀਦਾ, ਹਾਂ ਜੀ, ਗੱਲਬਾਤ ਕਰ ਸਕੀਦੀ ਆ।
ਠੀਕ ਹੈ। ਜੀ। ਗੱਲਬਾਤ ਕਰ ਸਕੀਏ।
ਫਿਰ ਅਸੀਂ ਉਹਦੇ ਨਾਲ ਇੱਕ ਰੈਸਟ ਵਾਸਤੇ ਬੈੱਡਰੂਮ ਬਣਾਇਆ।
ਓਕੇ।
ਉਹਦੇ ਨਾਲ ਇੱਕ ਵਾਸ਼ਰੂਮ ਅਟੈਚ ਕੀਤਾ।
ਠੀਕ ਹੈ।
ਮੰਨ ਲਓ ਜਿਵੇਂ ਕਈ ਵਾਰ ਆਪਣੇ ਇਲੈਕਸ਼ਨ ਦੇ ਵਿੱਚ ਪਾਸਿਓਂ ਟੀਮਾਂ ਆ ਜਾਂਦੀਆਂ ਨੇ, ਉਹਨਾਂ ਦੀ ਰਹਿਣ ਵਾਸਤੇ ਜਗ੍ਹਾ ਦਾ ਹੀ ਬੜੀ ਪ੍ਰੋਬਲਮ ਆ ਜਾਂਦੀ ਹੈ, ਕਿਉਂਕਿ ਸਾਨੂੰ ਹਰੇਕ ਸ਼ਹਿਰ ਮਲੋਟ, ਫਾਜ਼ਿਲਕਾ, ਅਬੋਹਰ ਘੱਟੋ ਘੱਟ
25-25, 30-30 ਕਿਲੋਮੀਟਰ ਦੂਰ ਆ।
ਕਿਲੋਮੀਟਰ ਦੀ ਦੂਰੀ ਤੇ ਨੇ, ਤੇ ਅਗਲਾ ਦੂਰ ਜਾ ਕੇ ਨਹੀਂ ਰਹਿ ਸਕਦਾ। ਫਿਰ ਅਗਲੇ ਨੇ ਸਵੇਰ ਇਸ਼ਨਾਨ ਪਾਣ ਵੀ ਕਰਨਾ ਹੁੰਦਾ ਹੈ, ਤਿਆਰ ਵੀ ਹੋਣਾ ਹੁੰਦਾ ਹੈ। ਇਹ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਇੱਕ ਜਿਹੜੀ ਪਿੰਡ ਦੇ ਚੰਗੇ ਕਾਰਜਾਂ ਦੀ ਸ਼ੁਰੂਆਤ ਅਸੀਂ ਇੱਥੋਂ ਹੀ ਕੀਤੀ ਕਿ ਜਿਹੜੀਆਂ ਮੁੱਢਲੀਆਂ ਸਹਾਇਤਾ ਨੇ ਸਾਨੂੰ ਸਾਡੇ ਪਿੰਡ ਦੇ ਪੰਚਾਇਤ ਘਰ 'ਚ ਹੀ ਮਿਲ ਜਾਣ।
ਠੀਕ ਹੈ।
ਦੂਜਾ ਨੰਬਰ, ਜਿਹੜੀ ਪੰਚਾਇਤ ਹੁੰਦੀ ਪਿੰਡ ਦੀ ਸਾਂਝੀ ਹੁੰਦੀ ਆ। ਪਾਰਟੀਆਂ ਵੱਖੋ ਵੱਖਰੇ ਐਲੀਗੇਸ਼ਨ ਲਾਉਣੇ ਸ਼ੁਰੂ ਕਰ ਦਿੰਦੀਆਂ ਕਿ ਫਲਾਣੇ ਦੇ ਘਰੇ ਗਏ ਚਲੇ, ਫਲਾਣੇ ਨੇ ਐਂ ਕਰਤਾ, ਫਲਾਣੇ ਐਂ ਕਰਤਾ। ਵੀ ਇਹ ਪੰਚਾਇਤ ਘਰ ਸਾਂਝਾ ਪਿੰਡ ਦਾ ਪੰਚਾਇਤ ਘਰ ਆ, ਇੱਥੇ ਕੋਈ ਵੀ ਰਹਿ ਲੇ, ਕੋਈ ਵੀ ਆਵੇ, ਕੋਈ ਵੀ ਜਾਵੇ।
ਬਿਲਕੁਲ ਜੀ।
ਹਾਂਜੀ ਹਾਂਜੀ। ਤੇ ਅਸੀਂ ਉਸ ਤੋਂ ਬਾਅਦ ਜਿਹੜਾ ਸਾਡਾ ਮੈਰਿਜ ਪੈਲਸ ਸੀਗਾ ਪੰਚਾਇਤ ਘਰ ਦੇ ਨਾਲ ਹੀ, ਸੰਧੂ ਸਾਹਿਬ ਤੁਸੀਂ ਦੇਖਿਆ, ਉਹ ਬੜੀ ਖਸਤਾ ਹਾਲਤ ਸੀਗੀ ਉਹਦੀ, ਇਕੱਲੀ ਬਿਲਡਿੰਗ ਉਦੋਂ ਬਾਦਲ ਸਾਹਿਬ ਦੇ ਵੇਲੇ ਤਿਆਰ ਹੋਈ ਸੀ।
ਹਾਂਜੀ। ਠੀਕ ਹੈ।
ਨਾ ਉਹਦੇ 'ਚ ਬਿਜਲੀ ਦੀ ਫਿਟਿੰਗ ਹੋਈ ਸੀ, ਨਾ ਉਹਦੇ 'ਚ ਵਾਸ਼ਰੂਮ ਸੀ, ਇਕੱਲੀਆਂ ਟਾਈਲਾਂ ਗੰਦੀਆਂ ਲਾ ਕੇ ਸਾਰਾ ਕੁਝ।
ਓਕੇ।
ਉਹ ਵੀ ਤਿਆਰ ਕਰਕੇ ਅਸੀਂ ਉਹਨੂੰ ਰੰਗ ਰੋਗਨ ਕਰਕੇ, ਬਿਜਲੀ ਦੀ ਫਿਟਿੰਗ ਕਰਵਾ ਕੇ, ਵਾਸ਼ਰੂਮ ਤਿਆਰ ਕਰਕੇ ਉਹ ਪਿੰਡ ਨੂੰ ਸਪੁਰਦ ਕਰਤਾ ਸੀ।
ਠੀਕ ਹੈ।
ਵੀ ਜਿਹੜਾ ਕੱਲ ਨੂੰ ਕੋਈ ਆਪਦੇ ਖੁਸ਼ੀ ਦੇ, ਗਮੀ ਦੇ, ਕੋਈ ਵੀ ਪ੍ਰੋਗਰਾਮ ਹੈ ਇੱਥੇ ਜਿਹੜਾ ਕਰ ਸਕੇ ਜੀ।
ਵਿਆਹ ਸ਼ਾਦੀ ਜਾਂ ਕੋਈ ਵੀ ਪ੍ਰੋਗਰਾਮ ਕਰਨਾ। ਓਕੇ। ਤੇ ਵੀਰ ਜੀ, ਤੁਸੀਂ ਇੱਥੇ ਹੀ ਮੌਜੂਦ ਹੁੰਦੇ ਹੋ ਡੇਲੀ?
ਮੈਂ ਤਾਂ ਆਪਦੀ ਡਿਊਟੀ ਸਮਝਦਾ ਜੀ, ਸਵੇਰ 10 ਵਜੇ ਆ ਜਾਈਦਾ ਤੇ ਸ਼ਾਮੀ 6 ਵਜੇ, 7 ਵਜੇ ਜਾਈਦਾ ਜੀ।
ਉਹ ਕੰਮ ਹੈ ਨਹੀਂਗਾ ਵੀ ਪਿੰਡ ਦੇ ਵਿੱਚ ਲੋਕ ਲੱਭਦੇ ਫਿਰਨ ਵੀ ਸਰਪੰਚ ਸਾਹਿਬ ਇੱਥੇ ਮਿਲਣਗੇ ਜਾਂ ਇਸ ਜਗ੍ਹਾ ਤੇ ਮਿਲਣਗੇ।
ਨਾ ਜੀ।
ਵੀ ਉਹ ਆਪਣੇ ਦਫ਼ਤਰ ਦੇ ਵਿੱਚ ਹੀ ਮਿਲਣਗੇ।
ਸ਼ੁਰੂ ਸ਼ੁਰੂ ਦੇ ਵਿੱਚ ਨਾ ਮੈਂ ਤੁਹਾਨੂੰ ਦੱਸਦਾ, ਜਦੋਂ ਆਪਣਾ ਕੰਮ ਚਾਲੂ ਹੋਇਆ, ਪਹਿਲੇ 10 ਕੁ ਦਿਨ ਮੰਨ ਲਓ ਪੰਜ ਸੱਤ ਬੰਦੇ ਨਾ ਘਰੇ ਪਹੁੰਚ ਗਏ ਸੁਬਾਹ ਸੁਬਾਹ। ਮੈਂ ਘਰੋਂ ਮੋੜੇ, ਮੈਂ ਕਿਹਾ 10 ਵਜੇ ਉੱਥੇ ਨਾ ਆਇਆ ਤੇ ਸਵੇਰੇ ਘਰੇ ਮੋਹਰ ਲਵਾਉਣਾ ਜੀ।
ਅੱਛਾ।
ਮੈਂ ਗੰਦੀ ਆਦਤ ਨਹੀਂ ਪਾਉਣੀ ਵੀ ਘਰੇ ਆਓ ਮੇਰੇ। ਮੈਂ ਕਿਹਾ ਮੈਂ ਇਕੱਲੇ ਨੇ ਉੱਠ ਕੇ ਪਿੰਡ ਆਉਣਾ, 3 ਕਿਲੋਮੀਟਰ ਘਰ ਆ ਜੀ ਪਿੰਡ ਤੋਂ।
ਜੀ।
ਮੈਂ ਕਿਹਾ ਇਕੱਲੇ ਨੇ ਉੱਠ ਕੇ ਪਿੰਡ ਆਉਣਾ, ਤੁਸੀਂ ਜੇ ਤੁਹਾਨੂੰ 20 ਜਣਿਆਂ ਨੂੰ ਕੰਮ ਹੈ, ਤੁਸੀਂ 20 ਜਣੇ ਮੇਰੇ ਘਰੇ ਤੁਰੇ ਆਓਗੇ।
ਬਿਲਕੁਲ।
ਇੱਥੇ ਆਪਾਂ ਰਸੋਈ ਵੀ ਬਣਾਈ ਹੋਈ ਹੈ ਨਾਲ ਜੀ।
ਚਾਹ ਪਾਣੀ ਦੇ ਵਾਸਤੇ।
ਚਾਹ ਪਾਣੀ ਨੂੰ ਜਿਹੜਾ ਆਉਂਦਾ ਹੈ, ਕੋਈ ਸੱਜਣ ਬੇਲੀ ਆ ਜੇ ਜਾਂ ਕੋਈ ਪਿੰਡ ਦਾ ਮੋਹਤਬਰ ਬੰਦਾ ਆ ਜੇ, ਕੋਈ ਪਿੰਡ ਦਾ ਆਮ ਬੰਦਾ ਆ ਜੇ, ਜਿਵੇਂ ਆਹ ਤੁਹਾਡੇ ਸਾਹਮਣੇ ਹੁਣ ਮੁੰਡਾ ਦੇ ਕੇ ਗਿਆ ਫਾਰਮ ਆਪਾਂ ਨੂੰ, ਕੰਮ ਕਰਨ ਵਾਸਤੇ ਇੱਥੇ ਦੇ ਗਿਆ। ਇਹ ਨਹੀਂ ਉਹਨੂੰ ਮੈਂ ਕਿਹਾ ਵੀ ਜਾ ਕੇ ਤੂੰ ਦਫ਼ਤਰ ਦੇ ਆ। ਇਹ ਮੈਂ ਚੱਕ ਲਿਆ, ਰੱਖ ਲਿਆ, ਸਾਈਨ ਕਰਕੇ ਆਪਦੀ ਉਸ ਅਲਮਾਰੀ 'ਚ ਰੱਖ ਦੂੰਗਾ। ਜਿੱਦਣ ਅਸੀਂ ਗਏ ਇੱਕ ਅੱਧੇ ਦਿਨ, ਅੱਵਲ ਤਾਂ ਸਾਡਾ ਰੋਜ਼ ਹੀ ਗੇੜਾ ਲੱਗਦਾ ਦਫ਼ਤਰ ਦਾ।
ਬਿਲਕੁਲ।
ਨਹੀਂ ਤੇ ਜਿੱਦਣ ਕੋਈ 10-15 ਫਾਰਮ ਹੋ ਗਏ, ਅਸੀਂ ਆਪ ਜਾ ਕੇ ਕੰਮ ਕਰਵਾ ਕੇ ਲਿਆਉਣੇ। ਕਦੇ ਅਸੀਂ ਜਨਤਾ ਨੂੰ ਨਹੀਂ ਕਿਹਾ ਵੀ ਤੁਸੀਂ ਖੱਜਲ ਹੁੰਦੇ।
ਵੀ ਸਾਈਨ ਕਰਤੇ ਵੀ ਆਪੇ ਤੁਰਿਆ ਜਾ ਤੇ ਲੱਭਦਾ ਫਿਰ।
ਉਹ ਫਿਰ ਉੱਥੋਂ ਮੋੜ ਦੇਣਗੇ, ਆਹ ਨਹੀਂ ਹੋਇਆ ਜੀ, ਮੋਹਰ ਗਲਤ ਲੱਗ ਗਈ। ਬਿਲਕੁਲ। ਦੂਜਾ ਨੰਬਰ, ਜਦੋਂ ਆਪਾਂ ਦੁਨੀਆ ਦੀ ਖੱਜਲ ਖੁਆਰੀ ਘਟਾਉਣੇ ਆ ਨਾ, ਤੁਹਾਡਾ ਲੋਕਾਂ 'ਚ ਕਰੇਜ ਵੱਧਦਾ। ਅਸੀਂ ਇਸ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਇਹ ਦਫ਼ਤਰ ਐਡਾ ਸੋਹਣਾ ਅਸੀਂ ਬਣਾਇਆ। ਮੰਨ ਲਓ ਜਿਵੇਂ ਅੱਗੇ ਤਾਂ ਤੁਹਾਨੂੰ ਉਹ ਮਸ਼ੀਨ ਪਈ ਫੋਟੋ ਸਟੇਟ ਵਾਲੀ, 25-30 ਹਜ਼ਾਰ ਰੁਪਈਆ ਲਾ ਕੇ ਲਿਆਂਦੀ ਆ। ਨਹੀਂ ਤੇ ਅਗਲੇ ਆਂਹਦੇ ਸੀ ਚੱਕ ਉੱਥੋਂ ਭੱਜ ਕੇ ਫੋਟੋ ਸਟੇਟ ਕਰਾ ਲਿਆ। ਹਾਂ, ਇੱਕ ਤਾਂ ਵਿਚਾਰਾ ਮਾਤੜ ਬੰਦਾ ਖਰੇ ਸਾਈਕਲ ਤੇ ਆਇਆ ਕਿ ਤੁਰ ਕੇ ਆਇਆ, ਮਸਾਂ ਤਾਂ ਆਪਣੇ ਤੱਕ ਪਹੁੰਚਿਆ। ਤੇ ਚਾਰ ਗੇੜੇ ਫੋਟੋ ਸਟੇਟ ਵਾਲੇ ਦੇ ਉਹਨੂੰ ਲਵਾ ਤੇ, ਤੇ ਕੀ ਉਸ ਚੀਜ਼ ਦਾ ਫਾਇਦਾ?
ਬਿਲਕੁਲ। ਤੇ ਵੀਰ ਜੀ, ਜਿਸ ਤਰ੍ਹਾਂ ਹੁਣ ਤੁਸੀਂ ਸਰਪੰਚ ਬਣੇ ਹੋ ਤਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕੰਮ ਕਰੋਗੇ ਪਿੰਡ ਲਈ?
ਅਸੀਂ ਤਾਂ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਰਦੇ ਹਾਂ ਜੀ।
ਠੀਕ ਹੈ।
ਦੇਖੋ, ਸਰਕਾਰਾਂ ਵੀ ਸਾਂਝੀਆਂ ਹੀ ਹੁੰਦੀਆਂ ਨੇ। ਸਾਰੇ ਲੋਕਾਂ ਨੇ ਸਰਕਾਰ ਬਣਾਈ ਹੁੰਦੀ, ਚੁਣੀ ਹੁੰਦੀ ਆ। ਜੀ। ਤੇ ਸਾਨੂੰ ਵੀ ਸਾਰੇ ਲੋਕਾਂ ਨੇ, ਪਿੰਡ ਦਿਆਂ ਨੇ ਚੁਣਿਆ। ਇੱਥੇ ਸਾਡੇ ਕੋਲ ਤਾਂ ਸਾਰੇ ਹੀ ਆਉਂਦੇ ਆ, ਚਾਹੇ ਕੋਈ ਅਕਾਲੀ ਆ, ਕਾਂਗਰਸੀ ਆ, ਕੋਈ ਆਮ ਆਦਮੀ ਪਾਰਟੀ ਆ, ਕੋਈ ਬੀਜੇਪੀ ਨਾਲ ਸੰਬੰਧ ਰੱਖਦਾ। ਸਾਨੂੰ ਤਾਂ ਜੇ ਕਿਸੇ ਨੇ ਕੋਈ ਕੰਮ ਕਹਿ ਤਾ, ਅਸੀਂ ਉਹਨੂੰ ਜਾਤ ਪਾਤ ਪਾਰਟੀ ਨਹੀਂ ਪੁੱਛਣੀ। ਅਸੀਂ ਤਾਂ ਕੰਮ ਵੇਖਣਾ ਵੀ ਇਹਦਾ ਹੋਣ ਵਾਲਾ ਤੇ ਕਰ ਦਿਓ।
ਵੀ ਆਪਣੀ ਡਿਊਟੀ ਆ, ਲੋਕਾਂ ਦੇ ਵਾਸਤੇ ਕੰਮ ਕਰਨਾ।
ਪਾਰਟੀ ਦਾ ਕੀ ਸੰਬੰਧ ਹੈ ਜੀ, ਦੱਸੋ ਜੀ।
ਠੀਕ ਹੈ। ਤਾਂ ਵੀਰ ਜੀ, ਭਵਿੱਖ ਦੇ ਵਿੱਚ ਹੋਰ ਕੀ ਕੁਝ ਤੁਸੀਂ ਯੋਜਨਾ ਲੈ ਕੇ ਚੱਲ ਰਹੇ ਹੋ ਪਿੰਡ ਦੇ ਵਿਕਾਸ ਵਾਸਤੇ?
ਸਾਡਾ ਸਭ ਤੋਂ ਜ਼ਰੂਰੀ ਕੰਮ ਆ ਜੀ ਸਾਡੇ ਪਿੰਡ ਦਾ, ਦਾਣਾ ਮੰਡੀ ਸਾਡੇ ਪਿੰਡ ਬਣੀ ਹੋਈ ਆ।
ਠੀਕ ਹੈ।
ਸਿਰਫ ਉਹਦੇ 1.5 ਕਿੱਲੇ 'ਚ ਫੜ ਲੱਗਾ ਸੀਗਾ।
ਓਕੇ।
ਉਹ ਮਿੱਟੀ ਪਈ ਜਾਂਦੀ ਆ। ਸਾਡਾ ਇਰਾਦਾ ਵੀ ਕਣਕ ਤੋਂ ਪਹਿਲੋਂ ਪਹਿਲੋਂ ਉਹਦੇ 'ਚ ਐਮਐਲਏ ਸਾਹਿਬ ਵੀ ਉੱਦਣ ਆਏ ਸੀਗੇ ਉਦਘਾਟਨ ਕਰਨ ਇਸ ਦਫ਼ਤਰ ਦਾ।
ਠੀਕ ਹੈ।
ਉਹ ਵੀ ਕਹਿ ਗਏ ਸੀ ਵੀ ਆਪਦੀ ਮੰਡੀ ਵੱਡੀ ਕਰਾ ਲਓ। ਸਭ ਤੋਂ ਜ਼ਰੂਰੀ ਤੇ ਪਹਿਲਾ ਕੰਮ ਸਾਡਾ ਉਹ ਸੀ, ਮੰਡੀ ਵੱਡੀ ਕਰਾ ਦੇਣੀ ਆ।
ਠੀਕ ਹੈ।
ਉਸ ਤੋਂ ਬਾਅਦ ਇੱਕ ਥਾਪਰ ਮਾਡਲ ਅੱਜ ਕੱਲ੍ਹ ਚੱਲਿਆ, ਮੰਨ ਲਓ ਜਿਹੜਾ ਪਿੰਡ ਦੇ ਗੰਦੇ ਪਾਣੀ ਨੂੰ ਸਾਫ਼ ਕਰਕੇ ਅਗਾਂਹ ਮੰਨ ਲਓ ਜ਼ਮੀਨ ਨੂੰ ਲਾਉਣ ਵਾਸਤੇ।
ਠੀਕ ਹੈ।
ਉਹਦਾ ਪ੍ਰੋਜੈਕਟ ਤਿਆਰ ਚੱਲੀ ਜਾਂਦਾ ਸਾਡੇ। ਤੇ ਛੱਪੜ ਦੇ ਵਿੱਚ ਬਣੀ ਜਾਂਦੇ, ਤਿੰਨ ਖੂਹ ਬਣਦੇ ਆ, ਸਕਰੀਨਿੰਗ ਚੈਂਬਰ ਬਣਦਾ ਹੁੰਦਾ, ਜਾਂ ਜਿਵੇਂ ਪਿੰਡ ਦੀਆਂ ਗਲੀਆਂ ਕੱਚੀਆਂ ਸੀ ਚਾਰ ਪੰਜ, ਉਹ ਪੱਕੀਆਂ ਕਰ ਦਿਆਂਗੇ। ਤੇ ਸਾਡੇ ਸ਼ਮਸ਼ਾਨ ਘਾਟ ਦੇ ਵਿੱਚ ਇੰਟਰਲੌਕ ਟਾਈਲਾਂ ਲੱਗਣ ਵਾਲੀਆਂ ਸੀ, ਉਹ ਵੀ ਟਾਈਲਾਂ ਅੱਜ ਆ ਗਈਆਂ ਨੇ, ਉਹ ਵੀ ਲੱਗ ਜਾਣਗੀਆਂ ਉੱਥੇ। ਜਿਵੇਂ ਉਹਦੇ 'ਚ ਵਧੀਆ ਪਾਰਕ ਵਗੈਰਾ ਬਣਾਉਣ ਲੱਗੇ ਆ, ਇੱਥੇ ਪਾਰਕ ਬਣਾਉਣ ਲੱਗੇ ਆ ਪੈਲਸ ਦੇ ਅਗਲੇ ਪਾਸੇ।
ਪੈਲਸ ਦੇ ਸਾਹਮਣੇ।
ਹਾਂਜੀ, ਹਾਂਜੀ।
ਠੀਕ ਹੈ।
ਵਾਟਰ ਵਰਕਸ ਦੇ ਸਾਡੇ, ਤੁਹਾਨੂੰ ਮੈਂ ਦੱਸਿਆ ਸੀ ਵੀ ਪਹਿਲੋਂ 25 ਪਿੰਡਾਂ ਨੂੰ ਪਾਣੀ ਜਾਂਦਾ ਹੁੰਦਾ ਸੀ, 17 ਪਿੰਡਾਂ ਨੂੰ ਅਜੇ ਵੀ ਪਾਣੀ ਜਾਂਦਾ। ਕਿਸੇ ਟਾਈਮ ਏਸ਼ੀਆ ਦਾ ਇੱਕ ਨੰਬਰ ਵਾਟਰ ਵਰਕਸ ਹੁੰਦਾ ਸੀਗਾ ਪਿੰਡ ਬਿਲਕੁਲ ਜੀ।
ਕਮਾਲ ਵਾਲੇ ਦਾ।
14 ਕਿੱਲਿਆਂ ਦੇ ਵਿੱਚ ਵਾਟਰ ਵਰਕਸ ਆ। ਉੱਥੇ ਜਿਹੜੇ ਪੌਂਡ ਬਣੇ ਨੇ, ਉਹ ਬਣੇ ਹੋਏ ਨੇ 4-4, 3-3, 4-4 ਕਿੱਲਿਆਂ ਦੇ ਨੇ, 7-8 ਕਿੱਲਿਆਂ ਦੇ ਵਿੱਚ ਪਾਣੀ ਸਟੋਰੇਜ ਹੁੰਦਾ। ਅਰਨੀ ਵਾਲਾ ਮਾਈਨਰ ਤੋਂ ਪਾਣੀ ਲੱਗਦਾ।
ਠੀਕ ਹੈ।
ਬਾਕੀ ਉਹਦੇ ਵਿੱਚ ਪੰਜ ਪੌਂਡ ਬਣੇ ਨੇ ਜਿਹਦੇ ਵਿੱਚ ਕ੍ਰੈਸ਼ਰ ਪੈਂਦਾ, ਘੱਗਰ ਜਿਹਨੂੰ ਆਪਾਂ ਕਹਿੰਦੇ ਆ ਰੇਤਾ, ਉਹਦੇ ਵਿੱਚੋਂ ਦੀ ਪਾਣੀ ਫਿਲਟਰ ਹੋ ਕੇ ਅਗਾਂਹ ਸਾਰੇ ਪਿੰਡਾਂ ਨੂੰ ਮਿਲਦਾ। ਉਹਨਾਂ ਦੀ ਬੜੀ ਹਾਲਤ ਖਸਤਾ ਹੋਈ ਪਈ ਸੀ।
ਠੀਕ ਹੈ।
ਉਹ ਇੱਕ ਇੱਕ ਕਰਕੇ ਤਿਆਰ ਕਰੀ ਜਾਂਦੇ ਆ।
ਓਕੇ।
ਉਹਦੇ ਵਾਸਤੇ ਸਾਨੂੰ ਪੈਸਾ ਵੀ ਐਮਐਲਏ ਸਾਹਿਬ ਨੇ ਪਹਿਲਾਂ ਦਿੱਤਾ ਸੀ, ਕੁਝ ਹੋਰ ਵੀ ਉੱਧਰੋਂ ਕਹਿ ਕੇ ਦਿਆਂਗੇ। ਵੀ ਸਾਡੀ ਸੋਚ ਆ ਵੀ ਪਿੰਡ ਨੂੰ ਸਾਫ਼ ਸੁਥਰਾ ਤੇ ਪੀਣ ਯੋਗ ਪਾਣੀ ਤਾਂ ਚੰਗਾ ਦੇਈਏ ਨਾ।
ਬਿਲਕੁਲ ਜੀ, ਸਭ ਤੋਂ ਮੇਨ ਚੀਜ਼ ਆ ਪਾਣੀ ਹੈ।
ਬਿਲਕੁਲ ਜੀ, ਬਿਲਕੁਲ।
ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਅੱਗੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਜੇ। ਜੇਕਰ ਤੁਹਾਡੇ ਪਿੰਡ ਦੀ ਪੰਚਾਇਤ ਦੇ ਵੱਲੋਂ ਕੋਈ ਨਵਾਂ ਕਾਰਜ ਵਧੀਆ ਤਰੀਕੇ ਦੇ ਨਾਲ ਕੀਤਾ ਗਿਆ ਤਾਂ ਉਹ ਵੀ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਿਆ ਜੇ। ਅਸੀਂ ਆਪਣੇ ਚੈਨਲ ਦੇ ਰਾਹੀਂ ਉਸ ਨੂੰ ਵੀ ਕਵਰ ਕਰਕੇ ਦੋਸਤਾਂ ਦੇ ਨਾਲ ਸਾਂਝਾ ਕਰਾਂਗੇ। ਮਿਲਦੇ ਹਾਂ ਦੋਸਤੋ ਨਵੀਂ ਵੀਡੀਓ ਦੇ ਨਾਲ, ਜੁੜੇ ਰਹੋ।